ਪਹਿਲੀ ਕਬੱਡੀ ਪਾਉਣ ਦੇ ਵਾਸਤੇ ਭੁੱਚੋ ਕਲਾਂ ਦੀ ਧਰਤੀ ਦਾ ਗੱਭਰੂ ਅੱਗੇ ਨੂੰ ਵਧਾ ਹੋਇਆ ਹੈ। ਜਿਵੇਂ ਕਹਿੰਦਾ ਹੁੰਦਾ ਰਣ ਜਿੱਤਣ ਲਈ ਸੂਰਮਾ ਹਰਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ। ਅੰਕ ਭੁੱਚੋ ਕਲਾਂ ਦੀ ਟੀਮ ਦੇ ਜੁੜ ਚੁੱਕਿਆ ਹੈ।
ਹੈਲੋ
ਬੜੀ ਪਿਆਰੀ ਧਰਤੀ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਗੱਭਰੂ ਅੱਗੇ ਨੂੰ ਵਧਾ ਹੋਇਆ ਹੈ।
ਹੈਲੋ, ਇੱਕ ਅਰਸ਼ ਜੀ ਉਰਾਂ ਇਹ ਬੇਨਤੀ ਹੈ ਸਾਡੀ।
ਨਾਲ ਹੀ ਲਹਿਰੇ ਵਾਲੇ ਲੱਖੀ ਦਾ ਬਹੁਤ ਵੱਡਾ ਸਨਮਾਨ ਕਰਨਾ ਹੈ ਅੱਜ ਵੱਡੀ ਨਕਦ ਰਾਸ਼ੀ ਦੇ ਨਾਲ ਲਹਿਰੇ ਵਾਲੇ ਲੱਖੀ ਦਾ ਸਨਮਾਨ ਹੈ ਮੇਰੇ ਮਿੱਤਰੋ। ਬਲਕਰਨ ਵੀਰਾਂ ਨੇ ਆਉਣਾ, ਵੱਡੇ ਵੀਰ ਨੇ ਬਲਕਰਨ ਵੀਰ ਦੇ ਵੱਲੋਂ ਵੱਡੀ ਰਕਸ਼ ਨਾਲ ਨਕਦ ਰਾਸ਼ੀ ਦੇ ਨਾਲ ਲਹਿਰੇ ਵਾਲੇ ਲੱਖੀ ਦਾ ਸਨਮਾਨ ਅੱਜ ਕੀਤਾ ਜਾਣਾ ਮੇਰੇ ਮਿੱਤਰੋ। ਭਰਲਾ ਤਕੜਾ ਜੱਫਾ, ਬੰਦਾ ਅੰਕ ਆਪਦੀ ਟੀਮ ਦੇ ਹਿੱਸੇ ਜੋੜਦਾ। ਅਗਲੀ ਕਬੱਡੀ ਢਾਲੀ ਹੈ ਤੇ ਬੋਲ ਗਿੱਦੜਾਂ ਵਾਲੇ ਦੇ ਹੋਣਗੇ।
ਲਓ ਸਾਹਮਣੇ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਹੋਰ ਨੌਜਵਾਨ ਕਹਿੰਦੇ ਕਬੱਡੀ ਪਾਉਣ ਲਈ ਮੇਰੇ ਮਿੱਤਰੋ ਖਿਡਾਰੀ ਕਿੰਨੇ ਵਧੇ ਗਏ ਤੇ ਖਿਡਾਰੀ ਕਿੰਨੇ ਤਿੰਨ ਲੱਗੇ ਹੋਏ ਨੇ। ਤਿੰਨਾਂ ਦੇ ਵਿੱਚੋਂ ਦੇਖਾਂਗੇ ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ, ਕਿਹੜਾ ਨੌਜਵਾਨ ਕਿੰਨੇ ਜਫਾ ਲਾਵੇਗਾ। ਇੱਕ ਪਾਸੇ ਵਕੀਲਾਂ ਕਹਿੰਦੇ ਤੁੰਗਲੀਆ ਮੁੰਡਾ ਕਹਿੰਦੇ ਸਰਪੰਚੀ ਮਿਲੀ ਹੈ। ਲਓ ਸਾਹਮਣੇ ਤੇ ਨੰਬਰ ਕਿੰਨੇ ਵਕੀਲ ਨੇ ਇਸ਼ਾਰਾ ਕਰ ਦਿੱਤਾ ਹੈ, ਨੰਬਰ ਕਿੰਨੇ ਰੇਡਰ ਦਾ। ਅੱਜ ਖੇਡ ਗਰਾਊਂਡ ਕਹਿੰਦੇ ਭੁੱਚੋ ਕਲਾਂ ਪਿੰਡ ਦੀ ਹੈ, ਭੁੱਚੋ ਕਲਾਂ ਪਿੰਡ ਕਹਿੰਦੇ ਸਾਧੂ ਸੰਤਾਂ ਦੀ ਕਹਿੰਦੇ ਨਗਰੀ ਹੈ, ਡੇਰਾ ਰੂਮੀ ਦੀ ਬੜੀ ਕਹਿੰਦੇ ਅਪਾਰ ਕਿਰਪਾ ਹੈ ਆ ਬੜੇ ਨਗਰ ਤੇ ਮੇਰੇ ਮਿੱਤਰੋ। ਆਓ ਸਾਹਮਣੇ ਸਰਦਾਰ ਬਲਦੇਵ ਸਿੰਘ ਦੀ ਬਾਬਾ ਜੀ ਕਿਨੇ ਪੁੱਜੇ ਹੋਏ ਹੈ। ਲਓ ਸਾਹਮਣੇ ਲੱਗ ਰਿਹਾ ਜ਼ੋਰ ਹੋ ਗਈ ਕਮਾਲ, ਹੋ ਗਈ ਮਾਲ ਦੀ ਧੂੜ ਹੰਨੇ ਦੂਰ, ਉਧਰਲੇ ਪਾਸੇ ਤੇ ਸਮਾਂ ਬੀਤਿਆ ਕੁਝ ਕਹਿੰਦੇ ਬੀਤਣ ਵਾਲਾ ਹੈ, ਸਮਾਂ ਬੜਾ ਕਹਿੰਦੇ ਬਲਵਾਨ ਹੋਵੇਗਾ। ਨੰਬਰ ਕਿੰਨੇ ਜਾਫੀਆਂ ਦਾ, ਅਗਲੀ ਕਬੱਡੀ ਹੋਰ ਤੇ ਬੋਲ ਕਿੰਨੇ ਚੱਕਾਂ ਵਾਲੇ ਦੇ। ਇੱਕ ਛੋਟੀ ਬਈਆ ਸਾਡਾ ਕਮੇਟੀ ਮੈਂਬਰ ਹੈ, ਕਿੰਨੇ ਸੱਟ ਲੱਗੀ ਹੈ, ਪਰਮਾਤਮਾ ਕਿੰਨੇ ਮਿਹਰ ਕਰੇਗਾ ਤੇ ਜਲਦ ਕਿੰਨੇ ਠੀਕ ਹੋਵੇਗਾ ਦਿਲੋਂ ਦੁਆਵਾਂ ਇਸ ਭਰਾ ਦੇ ਲਈ। ਲਓ ਸਾਹਮਣੇ ਬਹੁਤ ਵੱਡਾ ਕਰੇ ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਕਹਿੰਦੇ ਮੈਦਾਨ ਦੇ ਵਿੱਚ ਪਈ ਹੋਈ ਹੈ ਤੇ ਨੰਬਰ ਜਿਹੜਾ ਕਹਿੰਦੇ ਨੰਬਰ ਰੇਡਰ ਦਾ ਹੈ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਕਹਿੰਦੇ ਪਾਉਣ ਦੇ ਖਿਡਾਰੀ ਮੇਰੇ ਮਿੱਤਰੋ ਵਧੇਗਾ।
ਬਹੁਤ ਤਗੜੀ ਧਰਤੀ ਹੈ ਕਹਿੰਦੇ ਜ਼ਿਲ੍ਹੇ ਭੁੱਚੋ ਕਲਾਂ, ਜ਼ਿਲ੍ਹੇ ਬਠਿੰਡੇ ਦੀ ਧਰਤੀ ਹੈ, ਨਗਰ ਭੁੱਚੋ ਕਲਾਂ ਹੈ। ਬਾਬਾ ਰੂਮੀ ਜੀ ਦੀ ਬੜੀ ਅਪਾਰ ਕਿਰਪਾ ਹੈ। ਮੈਂ ਟੀਮਾਂ ਨੂੰ ਬੇਨਤੀ ਕਰਦਾ, ਸ਼ੰਟੂ ਭੁੱਚੋ ਕਲਾਂ, ਸ਼ੰਟੂ ਭੁੱਚੋ ਕਲਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਏਗੀ ਟੀਮ ਸ਼ੰਟੂ ਭੁੱਚੋ ਕਲਾਂ। ਮੇਰਾ ਖਿਆਲ ਹੈ ਮੈਂ ਸਮਾਪਤੀ ਵੱਲ ਵੱਧਦਾ ਜਾ ਰਿਹਾ ਤੇ ਗੱਲ
ਮੈਚ ਕਿਹਦੇ ਸਮਾਪਤ ਵੱਲ ਵਧਦਾ ਜਾ ਰਿਹਾ ਹੈ। ਉਧਰਲੇ ਪਾਸੇ ਜ਼ਿੰਦਗੀ ਦਾ ਮਾਣ ਸਾਡਾ ਦੀਪੂ ਭਰਾ ਸਾਡਾ ਅਮਰਗੜ੍ਹ ਪਿੰਡਾ ਬਾਈ ਹੈ, ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਹੈ ਇੱਕ ਕਮਿਊਨਿਟੀ ਦੁਨੀਆ ਦੇ ਵਿੱਚ ਕਹਿੰਦੇ ਵੱਡਾ ਹੈ ਚੱਕਾਂ ਵਾਲਿਆ। ਬਹੁਤ ਲੰਮਾ ਸਮਾਂ ਹੋ ਗਿਆ ਬਾਈ ਸਾਡੇ ਨੂੰ ਕਹਿੰਦੇ ਦੀਪੂ ਭਰਾ ਪੁੱਜਿਆ ਹੈ, ਵੱਡਾ ਕਹਿੰਦੇ ਸਰਕਾਰ ਕਰਾਂਗੇ। ਅਮਰਗੜ੍ਹ ਪਿੰਡ ਹੈ। ਲਓ ਸਾਹਮਣੇ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ।
ਇੱਥੇ ਮਿਹਨਤਾਂ ਕਰਨੀਆਂ ਪੈਂਦੀਆਂ, ਮਿਹਨਤਾਂ ਕਰਨੀਆਂ ਪੈਂਦੀਆਂ, ਮੁਸ਼ੱਕਤਾਂ ਕਰਨੀਆਂ ਪੈਂਦੀਆਂ, ਫਿਰ ਜਾ ਕੇ ਬੋਲਦੇ ਆ ਬੁਲਾਰੇ ਕਿ ਮਿਹਨਤਾਂ ਕੀਤੀਆਂ ਮਿੰਨਤਾਂ ਨਹੀਂ, ਤਾਂ ਹੀ ਕਿਸੇ ਗੱਲ ਦੀ ਚਿੰਤਾ ਨਹੀਂ। ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ। ਦੋਵੇਂ ਦੋਨੋਂ ਤਿਆਰ ਦੇ ਤਿਆਰ। ਭੁੱਚੋ ਕਲਾਂ ਪਿੰਡ ਹੈ, ਚੱਲਦਾ ਟ੍ਰੈਂਡ ਹੈ ਇਹ ਭੁੱਚੋ ਕਲਾਂ ਦੀ ਧਰਤੀ ਦਾ। ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ ਅੱਗੇ ਨੂੰ ਵਧਦਾ ਮੇਰੇ ਮਿੱਤਰੋ। ਟੱਕਰ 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 ਕਬੱਡੀ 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 ਕਬੱਡੀ। ਇਹ ਪਿੰਡ ਦਾ ਮੁੰਡਾ, ਤਾੜੀਆਂ, ਕਿਆ ਬਾਤ ਹੈ। ਸਮਾਂ ਬੜਾ ਬਲਵਾਨ, ਸਮੇਂ ਦੀ ਕਦਰ ਕਰੋ, ਸਮਾਂ ਸਮਾਂ ਨਾ ਕਰੋ, ਸਮੇਂ ਤੇ ਨਜ਼ਰ ਕਰੋ। ਆਪਾਂ ਨੂੰ ਸਮੇਂ ਤੇ ਨਜ਼ਰ ਕਰਨੀ ਚਾਹੀਦੀ ਹੈ। ਤੀਹਾਂ ਕੁ ਸਕਿੰਟਾਂ ਦੀ ਕਬੱਡੀ, ਸਮੇਂ ਦੀਆਂ ਸੂਈਆਂ ਟਿਕ ਟਿਕ ਕਰਦੀਆਂ ਮੇਰੇ ਮਿੱਤਰੋ। ਮੈਂ ਟੀਮਾਂ ਨੂੰ ਬੇਨਤੀ ਕਰਦਾ, ਸ਼ੰਟੂ ਭੁੱਚੋ ਕਲਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਵੇ ਟੀਮ ਸ਼ੰਟੂ ਭੁੱਚੋ ਕਲਾਂ। ਇਧਰਲੇ ਪਾਸੇ ਭੁੱਚੋ ਕਲਾਂ ਵਾਲਾ ਕਰਦਾ ਟਰਾਈ, ਪਰ ਅੰਕ ਪੱਤੋ ਹੀਰਾ ਸਿੰਘ ਵਾਲੇ ਦੀ ਟੀਮ ਜਿਸੇ ਜੁੜ ਚੁੱਕਿਆ। ਕਬੱਡੀ ਕੌਣ ਪਾਵੇਗਾ, ਗੱਲ ਸਮੇਂ ਦੀ ਹੈ। ਪੈਂਦੀ ਕਬੱਡੀ ਤੇ ਬੋਲ ਗੱਗੂ ਗਿੱਦੜਾਂ ਵਾਲੇ ਦੇ ਹੋਣਗੇ।
ਆਓ ਸਾਹਮਣੇ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਮੈਚ ਕਿਤੇ ਸਮਾਪਤ ਹੋ ਗਿਆ ਸਰਪੰਚ ਸਾਹਿਬ ਜੀ, ਤੇ ਰਹਿੰਦਾ ਮੈਚ ਕਿਤੇ ਸਮਾਪਤ ਹੋ ਗਿਆ।
ਪੱਤੋ ਹੀਰਾ ਸਿੰਘ ਵਾਲਾ ਇਸ ਮੁਕਾਬਲੇ ਦੇ ਵਿੱਚ ਜੇਤੂ ਰਹੀ ਹੈ, ਪੱਤੋ ਹੀਰਾ ਸਿੰਘ ਵਾਲਾ।
ਹਾਂ,
ਆਓ ਜੀ ਸ਼ੰਟੂ ਭੁੱਚੋ ਕਲਾਂ, ਸ਼ੰਟੂ ਭੁੱਚੋ ਕਲਾਂ ਜਲਦੀ ਦੇ ਨਾਲ ਟੀਮ ਗਰਾਊਂਡ ਦੇ ਵਿੱਚ ਆਵੇ। ਨਾਲ ਹੀ ਲੈ ਵੀ ਪਾਲਿਆ ਗਰਾਊਂਡ ਦੇ ਵਿੱਚ ਲਿਆ ਟੀਮ।
ਆਓ ਜੀ, ਮੇਰੀ ਬੇਨਤੀ ਹੈ ਜਲਦੀ ਨਾਲ ਮੁੰਡੇ ਕਹਿੰਦੇ ਪਿੰਡ ਵਾਲੇ ਆ ਗਏ ਆ।
ਲਹਿਰ ਮੁਹੱਬਤ ਵਾਲੇ ਵੀ ਆ ਗਏ ਆ, ਮੁੰਡੇ ਪਿੰਡ ਵਾਲੇ ਵੀ ਆ ਗਏ ਆ। ਕਿਹੜੀ ਜਿੱਤੂ ਕਿਹੜੀ ਹਾਰੂ ਸ਼ੱਕ ਤੇ ਰਹਿਣੀ ਐ। ਮੇਲਾ ਭੁੱਚੋ ਕਲਾਂ ਦੀ ਧਰਤੀ ਤੇ ਚੱਲਦਾ ਹੈ, ਧੱਕ ਤੇ ਪੈਣੀ ਆ ਮੇਰੇ ਮਿੱਤਰੋ। ਲਹਿਰੇ ਮੁਹੱਬਤ ਦੀ ਧਰਤੀ ਦੇ ਗੱਭਰੂ ਆ ਗਏ ਨੇ ਤੇ ਨਾਲ ਕਹਿੰਦੇ ਹੁੰਦੇ ਇਹ ਭੁੱਚੋ ਕਲਾਂ ਵਾਲੇ ਤਿਆਰ ਦੇ ਵਰ ਤਿਆਰ ਹੈ। ਕਹਿੰਦੇ ਭੁੱਚੋ ਕਲਾਂ ਦੇ ਵਿੱਚ ਟੂਰਨਾਮੈਂਟ ਹੋਇਆ, ਬੜੇ ਚਿਰ ਬਾਅਦ ਇਸ ਟੂਰਨਾਮੈਂਟ ਨੇ ਵਾਪਸੀ ਕੀਤੀ ਹੈ। ਇੱਕ ਵਾਰੀ ਆਹ ਟੂਰਨਾਮੈਂਟ ਤੇ ਪ੍ਰਬੰਧਕ ਵੀਰਾਂ ਤੇ ਜ਼ੋਰਦਾਰ ਤਾੜੀਆਂ ਮਾਰਦੀ ਹੈ ਮੇਰੇ ਮਿੱਤਰੋ। ਬੜੇ ਚਿਰ ਬਾਅਦ ਇਹ ਟੂਰਨਾਮੈਂਟ ਹੋਇਆ ਤੇ ਟੂਰਨਾਮੈਂਟ ਹੁਣ ਆਹ ਸਾਲ ਹੋਇਆ ਕਰੇਗਾ ਮੇਰੇ ਮਿੱਤਰੋ। ਕਬੱਡੀ ਕਿਹੜਾ ਪਾਵੇਗਾ?
ਸਾਡਾ ਜ਼ਰੂਰ ਨੋਟ ਕਰਾ ਦਈਏ ਵੱਡੇ ਭਾਈ।
ਲਹਿਰੇ ਮੁਹੱਬਤ ਦੀ ਟੀਮ ਡੇਰਾ ਰੂਮੀ ਵਾਲੀ ਸਾਈਡ ਹੈ ਤੇ ਜਿਵੇਂ ਕਹਿੰਦੇ ਹੁੰਦੇ ਆ, ਭੁੱਚੋ ਕਲਾਂ ਦੀ ਟੀਮ ਚਾਰ ਨੇ, ਭੁੱਚੋ ਕਲਾਂ ਵਾਲੇ ਚਾਰ ਨੇ, ਚਾਰੋਂ ਪੱਟਾਂ ਤੇ ਥਾਪੀਆਂ ਮਾਰਦਾ ਟੱਕ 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 ਟੱਕ। ਅੰਕ ਲਹਿਰੇ ਮੁਹੱਬਤਾਂ ਦੀ ਟੀਮ ਦੇ ਹੈ। ਪਾਲਾ ਟੀਮ ਲੈ ਕੇ ਪੁੱਜਿਆ ਹੋਇਆ। ਤਿੰਨ ਨੇ, ਚਾਰ ਨੇ, ਚਾਰੋਂ ਭਾਈ ਤੈਨੂੰ ਜਿਹੜਾ ਚੰਗਾ ਲੱਗਦਾ ਉਹ ਤੇ ਟੈਕ ਲਾਈ। ਟੱਕਰ ਕਮਾਲ ਦੀ ਮੇਰੇ ਮਿੱਤਰੋ, ਕੁੰਡੀਆਂ ਦੇ ਸਿੰਘ ਫਸੇ ਹੋਏ ਆ। ਚਾਰ ਨੇ, ਚਾਰੋਂ ਤਿਆਰ ਦੇ ਵਰ ਤਿਆਰ ਨੇ। ਪਾਲੇ ਦਾ ਚੰਗਾ ਹੋਇਆ, ਪਾਲਾ ਮਾਣ ਕਰਦਾ, ਜੱਫਾ ਲਾਊ ਜਾਂ ਨਾ ਮੇਰੇ ਮਿੱਤਰੋ, ਨਾ ਤਕੜਾ ਜੱਫਾ। ਕਾਸ਼ੂ ਆਪਣੀ ਟੀਮ ਦੇ ਸਿਰ ਅੰਕ ਜੁੜ ਗਿਆ। ਅਗਲੀ ਕਬੱਡੀ ਪੈਂਦੀ ਹੈ, ਸੋਹਣੇ ਚੱਕ ਲਾ ਮਾਈਕ।
ਲਾਓ ਸਾਹਮਣੇ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਨਜ਼ਰ ਪਾਉਂਦੇ ਖਿਡਾਰੀ ਕਿਨੇ ਬੜਾ ਹੋਇਆ ਪੰਜ ਲਹਿਰ ਵੀ ਕਹਿੰਦੇ ਗੱਲ ਚੱਲਦੀ ਹੈ। ਲਓ ਸਾਹਮਣੇ ਮੇਰੇ ਮਿੱਤਰੋ ਨੰਬਰ ਆਪਣੀ ਟੀਮ ਨੂੰ ਲੈ ਕੇ ਗੱਭਰੂ ਕਹਿੰਦੇ ਆਪਣੇ ਪਾਏ ਹੈ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਸਮੁੰਦਰ ਦਾ ਕੱਦ ਹੈ, ਰੇਡ ਕਹਿੰਦੇ ਪਾਉਂਦੇ ਲਈ ਖਿਡਾਰੀ ਮੇਰੇ ਮਿੱਤਰੋ ਬੜਾ ਹੋਇਆ ਕਹਿੰਦੇ ਮੈਦਾਨ ਦੇ ਵਿੱਚ। ਉਧਰਲੇ ਪਾਸੇ ਕਹਿੰਦੇ ਗਿੱਦੜੀ ਜਰਮਨੀ ਤੇ ਗਿੱਦੜਾਂ ਨੇ ਸ਼ੇਰ ਵੀ ਕਈ ਕਰਦੀ ਸ਼ਿਕਾਰ ਪੈਦਾ, ਜਿੰਨਾ ਮਾਪੇ ਨੇ ਕਰੀ ਹੁੰਦੀ ਆ ਤਪੱਸਿਆ, ਅਮਰਗੜ੍ਹ ਵਾਲਾ ਹੁੰਦਾ ਉਹਨਾਂ ਘਰ ਇੱਕ ਪਲੇਅਰ ਪੈਦਾ, ਜਿਹੜੇ ਮਾਪੇ ਕਹਿੰਦੇ ਤਪੱਸਿਆ ਕਰ ਰਹੇ ਆ ਉਹਨਾਂ ਘਰ ਦੇ ਕਿਲੇ ਪਲੇਅਰ ਪੈਦਾ ਹੁੰਦਾ ਮੇਰੇ ਮਿੱਤਰੋ। ਅਗਲੀ ਕਬੱਡੀ ਖੇਡ ਦੇ ਮੈਦਾਨ ਵਿੱਚ,
ਅਗਲੀ ਕਬੱਡੀ ਖੇਡ ਦੇ ਮੈਦਾਨ ਵਿੱਚ ਪੈਂਦੀ ਹੈ। ਚਾਰ ਨੇ। ਮੈਂ ਟੀਮਾਂ ਨੂੰ ਬੇਨਤੀ ਕਰਦਾ, ਸੰਤ ਬਾਬਾ ਅਮਰ ਸਿੰਘ ਜੀ ਚੌਂਕੇ ਵਰਸਸ ਸੇਮਾ ਕਲਾਂ, ਇਹ ਜਲਦੀ ਨਾਲ ਟੀਮਾਂ ਦੋਨੋਂ ਗਰਾਊਂਡ ਦੇ ਵਿੱਚ ਆ ਜਾਣ। ਚੌਂਕਿਆਂ ਵਾਲੇ ਮੁੰਡੇ ਵੀ ਜਲਦੀ ਨਾਲ ਆ ਜਾਣ ਤੇ ਵਰਸਸ ਸੇਮਾ ਕਲਾਂ। ਟੱਕਰ ਕਮਾਲ ਦੀ, ਟੱਕਰ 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 ਮੇਰੇ ਮਿੱਤਰੋ, ਭੱਜ ਮੱਛੀ ਦਾ ਪੁੱਤ, ਭੱਜ ਭੱਜ। ਅੰਕ ਨਹੀਂ ਕਰਦਾ, ਅੰਕ ਲੈ ਮੁਹੱਬਤ ਦੀ ਟੀਮ ਦੇ ਹਿੱਸੇ ਜੁੜ ਦਿੱਤਾ। ਮੁਹੱਬਤਾਂ ਦਾ ਪਿੰਡ ਬੜਾ ਪਿਆਰਾ ਪਿੰਡ ਹੈ ਮੇਰੇ ਮਿੱਤਰੋ।
ਲਾਈ ਸਗੜੇ ਬੜਾ ਕਿਹੜੇ ਵੱਡਾ ਪਿੰਡ ਆ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਕਹਿੰਦੇ ਭੁੱਚੇ ਵਾਲਾ ਹੈ, ਨਜ਼ਰ ਕਹਿੰਦੇ ਬਹਿਆ ਹੋਇਆ ਇੱਕ ਖਿਡਾਰੀ ਕਹਿੰਦੇ ਲੱਤੀ ਲੱਗੇ ਤੇ ਮਗਰ ਦੇ ਨਾਲ ਦੀ ਨਾਲ ਕਹਿੰਦੇ ਚੈਨ ਗਈ, ਮਤਲਬ ਕਹਿੰਦੇ ਕੈਂਚੀ ਦਾ ਦਿੱਤੀ ਹੈ। ਸਮਾਂ ਬਲਵਾਨ ਹੈ, ਵਕੀਲਾਂ ਕਹਿੰਦੇ ਤਿੰਨ ਦਾ ਇਸ਼ਾਰਾ ਕਰਦੇ ਹੈ। ਨੰਬਰ ਕਹਿੰਦੇ ਜਾਫੀਆਂ ਦਾ, ਨੰਬਰ ਕਹਿੰਦੇ ਲਹਿਰੀ ਦੀ ਟੀਮ ਦੇ ਹਿੱਸੇ ਹੈ। ਅਗਲੀਆਂ ਟੀਮਾਂ ਦੀ ਬੇਨਤੀ ਹੈ ਚੌਕੇ ਤੇ ਸੀਮਾ ਕਲਾਂ ਦੇ ਮੁੰਡੇ ਜਲਦੀ ਬਣਾ ਜਾਣਗੇ ਔਰ ਸਾਹਮਣੇ
ਜਲਦੀ ਦੇ ਨਾਲ ਆ ਜਾਣਗੇ। ਸਾਹਮਣੇ ਸੀਮਾ ਕਲਾਂ ਵਾਲਾ ਹੈ। ਲੈ ਵੀ ਪਾਲਿਆ ਦਾ ਨਾਂ ਕੀ ਹੈ?
ਗੱਦੀ ਗੱਦੀ ਕਬੱਡੀ ਪਾ ਰਿਹਾ, ਜਿਵੇਂ ਕਹਿੰਦੇ ਹੁੰਦੇ ਆ ਕਿ ਬਾਪੂ ਕਹਿੰਦਾ ਖੇਡ ਪੁੱਤ ਸ਼ੇਰ ਬਣ ਕੇ, ਦਿਖਾ ਦੇ ਮੈਨੂੰ ਕਬੱਡੀ ਦਾ ਪਲੇਅਰ ਬਣ ਕੇ, ਗੁਣ ਬਿਨਾਂ ਕੋਈ ਨਹੀਂ ਕਿਸੇ ਨੂੰ ਜਾਣਦਾ। ਪੁੱਤ ਜਿਨ੍ਹਾਂ ਜਿਨ੍ਹਾਂ ਮਾਵਾਂ ਦੇ ਹੈ ਖੇਡਦੇ ਕਬੱਡੀ, ਨਾਮ ਉੱਚਾ ਹੋ ਜੇ ਪੂਰੇ ਖਾਨਦਾਨ ਦਾ, ਨਾਮ ਸਾਰੇ ਖਾਨਦਾਨ ਦਾ ਉੱਚਾ ਹੋ ਜਾਂਦਾ। ਅੱਜ ਹਰਪ੍ਰੀਤ ਪੁੱਜਾ ਹੋਇਆ, ਬਹੁਤ ਵੱਡਾ ਧੰਨਵਾਦ। ਚੱਕਾਂ ਵਾਲਾ ਪੁੱਜਾ ਹੋਇਆ, ਬਹੁਤ ਵੱਡਾ ਧੰਨਵਾਦ ਹੈ। ਚਾਰ ਨੇ, ਚਾਰੋਂ ਤਿਆਰ ਦੇ ਤਿਆਰ ਨੇ, ਦੇਖਾਂਗੇ ਕਿਸ ਦੇ ਨਾਲ ਟੱਕਰ ਹੋਵੇਗੀ। ਸੇਮਿਆਂ ਵਾਲੇ, ਸੇਮਿਆਂ ਵਾਲੇ ਜਲਦੀ ਦੇ ਨਾਲ ਆ ਜਾਣਗੇ।
ਮੇਰੀ ਬੇਨਤੀ ਹੈ ਸੇਮਾ ਕਲਾਂ ਦੀ ਟੀਮ ਆ ਜਾਵੇ। ਲਓ ਸਾਹਮਣੇ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਭੁੱਚੋ ਵਾਲੇ, ਕੋਈ ਜੱਫਾ ਨਹੀਂ ਲੱਗਾ, ਜੱਫਾ ਜੱਫਾ ਲਾਉਣਾ ਪੈਣਾ, ਕਹਿ ਗਿਆ ਨਹੀਂ ਜੱਫਾ ਲਾਵੇ। ਖਿਡਾਰੀ ਕਿਨੇ ਚਾਰ ਪਾਏਗਾ, ਟੁੱਟ ਕੇ ਜਾਂਦੀ, ਬੱਲੇ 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 ਹੋ ਗਈ ਕਮਾਲ। ਇਹ ਬਲੰਦਰ ਭੱਜਿਆ, ਬੱਲੇ ਬੱਲੇ ਪਤੰਦਰ ਕਹਿੰਦੇ ਘਰ ਤੱਕ ਛੱਡ ਕੇ ਗਿਆ। ਨੰਬਰ ਕਹਿੰਦੇ ਲਹਿਰੀ ਟੀਮ ਦੇ ਹਿੱਸੇ ਹੈ। ਅਗਲੀ ਕਬੱਡੀ ਮੋਟਿਆ ਤੁੰਨੀ ਪਾਰੇ ਸੋਹਣਾ ਵੀਰਾ, ਇਹਦੀ ਵੀ ਪਾਈਏ ਰੇਡ, ਇਹ ਕਿਹੜਾ ਕਿਸ਼ਤਾਂ ਤੇ ਲਿਆਂਦਾ। ਲਓ ਸਾਹਮਣੇ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਫਿਰ ਕਿੰਨੇ ਪੈ ਰਹੀ ਹੈ ਤੇ ਖਿਡਾਰੀ ਕਿੰਨੇ ਚਾਰ ਲੱਗੇ ਹੋ ਗਏ। ਚਾਰ ਵਿੱਚ ਦੇਖਾਂਗੇ ਕਿਹੜਾ ਨੌਜਵਾਨ ਬੱਲੇ ਨਿਕਲ ਆਵੇਗਾ, ਕਿਹੜਾ ਨੌਜਵਾਨ ਕਿਹੜੇ ਜੱਫਾ ਲਾਵੇਗਾ। ਉਹਨਾਂ ਕਹਿੰਦੇ ਪਾਲਾ ਪੁੱਜਿਆ ਹੋਇਆ ਹੈ ਲਹਿਰੇ ਪਿੰਡ ਵਾਲਾ ਆਰੇ ਸਮੇਂ ਕਹਿੰਦੇ ਵੱਡੀ ਕਬੱਡੀ ਖੇਡੀ ਹੈ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਰੇਡ ਪੈਂਦੀ ਹੈ। ਲੈ ਪਾਲਿਆ ਤੁਰੀ ਕਿੰਨੇ ਪਰਦੇਸੀ ਹੋ ਜਾਣਾ ਹੈ, ਮਿਹਰ ਹੋਈ ਹੈ ਪਰਮਾਤਮਾ ਦੇ। ਆਓ ਸਾਹਮਣੇ ਲੱਗ ਰਿਹਾ ਜ਼ੋਰ, ਹੋ ਗਈ ਕਮਾਲ, ਨੰਬਰ ਕਿੰਨੇ ਰੇਡਰ ਦਾ ਹੈ। ਅਗਲੀ ਕਬੱਡੀ ਮੇਰੀ ਬੇਨਤੀ ਅਗਲੀਆਂ ਟੀਮਾਂ ਹੋਗੀ ਸੇਮਾ ਕਲਾਂ ਤੇ ਮੁੰਡੇ ਚੌਕੇ ਦੇ ਜਲਦੀ ਨਾਲ ਆ ਜਾਣਗੇ। ਔਰ ਸਾਹਮਣੇ ਕਬੱਡੀ ਪੈ ਰਹੀ ਹੈ, ਉਹਨਾਂ ਕਿਹੜੇ ਗੁਰੂ ਕਾ ਖਾਲਸਾ ਲੱਗਿਆ ਹੋਇਆ ਹੈ। ਬੰਦ ਬੰਦ ਕਰਵਾ ਕੇ ਖੜ ਗਏ ਵਿੱਚ ਬਾਜ਼ਾਰਾਂ ਦੇ, ਮੇਰਾ ਪੰਥ ਖਾਲਸਾ ਭਲਿਆ ਏ। ਸਾਹਮਣੇ ਤਲਵਾਰਾਂ ਦੇ ਇੱਕ ਦੇ ਨਾਲ ਟੱਕਰ ਹੋਈ ਹੈ, ਲੱਗਦਾ ਜ਼ੋਰ, ਹੋ ਗਈ ਕਮਾਲ, ਉਖੜਦੇ ਪੈਰ, ਨੰਬਰ ਕਿਹੜੇ ਜਾਫੀਆਂ ਦਾ।